ਕਾਰਡ ਤਾਂ ਤੁਸੀਂ ਬਹੁਤ ਵੇਖੇ ਹੋਣੇ ਨੇ, ਪਰ ਇਹ ਕਾਰਡ ਕੁਝ ਵੱਖਰਾ ਹੈ ਕਿਉਂਕਿ ਇਸ ਦੇ ਵਿੱਚ ਚਾਂਦੀ ਦਾ ਮੰਦਰ ਹੈ ਤੇ ਸੋਨੇ ਦੀਆਂ ਮੂਰਤੀਆਂ ਨੇ। anant ambani ਤੇ radhika ਦੇ ਵਿਆਹ ਦਾ ਸਭ ਤੋਂ ਮਹਿੰਗਾ ਕਾਰਡ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਿਹਾ, ਜਿਹੜਾ ਕਿ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਛੇਤੀ ਹੀ ਉਹ ਆਪਣੇ ਨਵੇਂ ਜੀਵਨ ਦੀ ਸ਼ੁਰੂਆਤ ਕਰਨ ਜਾ ਰਹੇ ਨੇ ਤੇ ਅਜਿਹੇ ਦੇ ਵਿੱਚ ਜਿੱਥੇ ਹੈ ਉਹਨਾਂ ਦੇ ਵਿਆਹ ਦਾ ਇਹ ਲਗਜ਼ਰੀ ਕਾਰਡ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਵਾਇਰਲ ਵੀਡੀਓ ਦੇ ਵਿੱਚ ਇਸ ਕਾਰਡ ਨੂੰ ਅਨਬਾਕਸਿੰਗ ਕੀਤਾ ਜਾ ਰਿਹਾ ਹੈ ਤੇ ਅਜਿਹੇ ਦੇ ਵਿੱਚ ਦੇਖ ਕੇ ਲੱਗਦਾ ਹੈ ਕਿ ਆਖਿਰਕਾਰ ਕਿਸੇ ਵੱਡੇ ਘਰਾਣੇ ਦੇ ਵਿੱਚੋਂ ਹੀ ਇਹ ਕਾਰਡ ਭੇਜਿਆ ਗਿਆ ਹੋਏਗਾ, ਜਿਸ ਕਰਕੇ ਐਡਾ ਵੱਡਾ ਕਾਰਡ ਜਿਹੜਾ ਹੈ ਆਪਣੇ ਸਕੇ ਸੰਬੰਧੀਆਂ ਨੂੰ ਅਤੇ ਹੋਰ ਰਿਸ਼ਤੇਦਾਰਾਂ ਨੂੰ ਭੇਜਿਆ ਗਿਆ। ਇਸ ਦੇ ਵਿੱਚ ਸੋਨੇ ਅਤੇ ਚਾਂਦੀ ਵਰਗੀਆਂ ਜੋ ਧਾਤਾਂ ਨੇ ਉਹਨਾਂ ਦੀ ਵਰਤੋਂ ਕੀਤੀ ਗਈ ਹੈ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇਹ ਇਨਵੀਟੇਸ਼ਨ ਕਾਰਡ ਜਿਹੜਾ ਹੈ ਇੱਕ ਬਾਕਸ ਦੇ ਰੂਪ ਦੇ ਵਿੱਚ ਹੈ ਤੇ ਜਦੋਂ ਹੀ ਇਸ ਨੂੰ ਖੋਲ੍ਹਿਆ ਜਾਂਦਾ ਹੈ ਤਾਂ ਪ੍ਰਾਚੀਨ ਮੰਦਿਰ ਦਾ ਪ੍ਰਤੀਰੂਪ ਜਿਹੜਾ ਹੈ ਨਜ਼ਰ ਆਉਂਦਾ ਹੈ। ਸਭ ਤੋਂ ਪਹਿਲਾਂ ਦੋ ਦਰਵਾਜ਼ੇ ਨੇ, ਇਹਨਾਂ ਨੂੰ ਖੋਲ੍ਹਣ ਦੇ ਕਾਰਡ ਦੇ ਅੰਦਰ ਹੀ ਐਂਟਰੀ ਮਿਲਦੀ ਹੈ ਤੇ anant ambani ਤੇ radhika merchant ਦੀ ਜ਼ਿੰਦਗੀ ਦੀ ਇੱਕ ਨਵੀਂ ਸ਼ੁਰੂਆਤ ਦੇ ਸੰਕੇਤ ਤੌਰ ਤੇ ਦਿਖਾਇਆ ਗਿਆ। ਇਸ ਦੇ ਵਿੱਚ ਸੋਨੇ ਦੀਆਂ ਮੂਰਤੀਆਂ ਵੀ ਲੱਗੀਆਂ ਹੋਈਆਂ ਨੇ। ਹਾਲਾਂਕਿ ਜੇਕਰ ਆਮ ਲੋਕਾਂ ਦੀ ਗੱਲ ਕੀਤੀ ਜਾਵੇ ਤਾਂ ਜੇਕਰ ਕੋਈ ਥੋੜ੍ਹਾ ਬਹੁਤ ਅਮੀਰ ਹੁੰਦਾ ਹੈ ਤਾਂ ਉਹਨਾਂ ਦੇ ਵੱਲੋਂ ਜੋ ਆਪਣੇ ਘਰ ਦੇ ਵਿੱਚ ਧੀ ਦਾ ਵਿਆਹ ਜਾਂ ਪੁੱਤਰ ਦਾ ਵਿਆਹ ਹੋਵੇ ਤਾਂ ਉਹਨਾਂ ਨੂੰ ਵੱਧ ਤੋਂ ਵੱਧ ਡਰਾਈ ਫਰੂਟਸ ਦੇ ਡੱਬੇ ਦਿੱਤੇ ਜਾਂਦੇ ਨੇ, ਪਰ ਇਹ ਕਾਰਡ ਜਿਹੜਾ ਸਭ ਤੋਂ ਵੱਖਰਾ ਹੈ, ਜਿਸ ਦੇ ਵਿੱਚ ਸੋਨੇ ਅਤੇ ਚਾਂਦੀ ਦੀਆਂ ਧਾਤਾਂ ਦੀ ਵਰਤੋਂ ਕੀਤੀ ਗਈ ਹੈ। ਆਖਿਰਕਾਰ ਕਿੱਦਣ ਵਿਆਹ ਆ ਤੇ ਇਸ ਤੋਂ ਇਲਾਵਾ ਹੋਰ ਕਿਹੜੇ-ਕਿਹੜੇ ਫੰਕਸ਼ਨ ਨੇ, ਇਸ ਦੇ ਬਾਰੇ ਸਾਰੀ ਜਾਣਕਾਰੀ ਜਿਹੜੀ ਹੈ ਸਕੇ ਸੰਬੰਧੀਆਂ ਨੂੰ, ਰਿਸ਼ਤੇਦਾਰਾਂ ਨੂੰ ਜਿਹੜੀ ਹੈ ਦੇਣ ਦੇ ਲਈ ਇਸ ਦੇ ਵਿੱਚ ਲਿਖੀ ਗਈ ਹੈ। ਕਾਰਡ ਦੇ ਅੰਦਰ ਭਗਵਾਨ ਗਣੇਸ਼ ਜੀ, ਭਗਵਾਨ ਵਿਸ਼ਨੂੰ ਜੀ, ਲਕਸ਼ਮੀ ਜੀ, ਰਾਧਾ ਕ੍ਰਿਸ਼ਨ ਅਤੇ ਦੁਰਗਾ, ਇਹਨਾਂ ਤਮਾਮ ਦੇਵੀ ਦੇਵਤਿਆਂ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਨੇ ਤੇ ਨਾਲ ਹੀ ਇੱਕ ਸੰਬੋਧਿਤ ਪੱਤਰ ਵੀ ਹੈ ਜਿਸ ਦੇ ਜਿਹੜਾ ਕਿ ਹੱਥ ਦੇ ਨਾਲ ਲਿਖਿਆ ਹੋਇਆ ਹੈ, ਜਿਸ ਦੇ ਵਿੱਚ ਨੀਤਾ ਅੰਬਾਨੀ ਨੇ ਜਿਹੜੀ ਹੈ ਆਪਣੀਆਂ ਫੀਲਿੰਗਸ ਨੂੰ ਸ਼ੇਅਰ ਕੀਤਾ ਹੈ ਕਿ ਆਖਿਰਕਾਰ ਸਾਰੇ ਜਿਹੜੇ ਹੈ ਇਸ ਪ੍ਰੋਗਰਾਮ ਦੇ ਵਿੱਚ ਜ਼ਰੂਰ ਪਹੁੰਚਣ। ਤਾਂ ਤਸਵੀਰ ਤੁਹਾਨੂੰ ਉਸ ਲਗਜ਼ਰੀ ਕਾਰਡ ਦੀ ਦਿਖਾ ਰਹੇ ਹਾਂ ਜਿਹੜਾ ਕਿ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਤੇ ਇਸ ਤਰ੍ਹਾਂ ਦਾ ਕਾਰਡ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਵੀ ਨਹੀਂ ਵੇਖਿਆ ਹੋਵੇਗਾ। ਕਾਰਡ ਤਾਂ ਤੁਸੀਂ ਬਹੁਤ ਵੇਖੇ ਹੋਣੇ ਨੇ, ਪਰ ਇਹ ਕਾਰਡ ਕੁਝ ਵੱਖਰਾ ਹੈ ਕਿਉਂਕਿ ਇਸ ਦੇ ਵਿੱਚ ਚਾਂਦੀ ਦਾ ਮੰਦਰ ਹੈ ਤੇ ਸੋਨੇ ਦੀਆਂ ਮੂਰਤੀਆਂ ਨੇ। anant ambani ਤੇ radhika ਦੇ ਵਿਆਹ ਦਾ ਸਭ ਤੋਂ ਮਹਿੰਗਾ ਕਾਰਡ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਿਹਾ, ਜਿਹੜਾ ਕਿ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਛੇਤੀ ਹੀ ਉਹ ਆਪਣੇ ਨਵੇਂ ਜੀਵਨ ਦੀ ਸ਼ੁਰੂਆਤ ਕਰਨ ਜਾ ਰਹੇ ਨੇ ਤੇ ਅਜਿਹੇ ਦੇ ਵਿੱਚ ਜਿੱਥੇ ਹੈ ਉਹਨਾਂ ਦੇ ਵਿਆਹ ਦਾ ਇਹ ਲਗਜ਼ਰੀ ਕਾਰਡ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਵਾਇਰਲ ਵੀਡੀਓ ਦੇ ਵਿੱਚ ਇਸ ਕਾਰਡ ਨੂੰ ਅਨਬਾਕਸਿੰਗ ਕੀਤਾ ਜਾ ਰਿਹਾ ਹੈ ਤੇ ਅਜਿਹੇ ਦੇ ਵਿੱਚ ਦੇਖ ਕੇ ਲੱਗਦਾ ਹੈ ਕਿ ਆਖਿਰਕਾਰ ਕਿਸੇ ਵੱਡੇ ਘਰਾਣੇ ਦੇ ਵਿੱਚੋਂ ਹੀ ਇਹ ਕਾਰਡ ਭੇਜਿਆ ਗਿਆ ਹੋਏਗਾ, ਜਿਸ ਕਰਕੇ ਐਡਾ ਵੱਡਾ ਕਾਰਡ ਜਿਹੜਾ ਹੈ ਆਪਣੇ ਸਕੇ ਸੰਬੰਧੀਆਂ ਨੂੰ ਅਤੇ ਹੋਰ ਰਿਸ਼ਤੇਦਾਰਾਂ ਨੂੰ ਭੇਜਿਆ ਗਿਆ। ਇਸ ਦੇ ਵਿੱਚ ਸੋਨੇ ਅਤੇ ਚਾਂਦੀ ਵਰਗੀਆਂ ਜੋ ਧਾਤਾਂ ਨੇ, ਉਹਨਾਂ ਦੀ ਵਰਤੋਂ ਕੀਤੀ ਗਈ ਹੈ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇਹ ਇਨਵੀਟੇਸ਼ਨ ਕਾਰਡ ਜਿਹੜਾ ਹੈ ਇੱਕ ਬਾਕਸ ਦੇ ਰੂਪ ਦੇ ਵਿੱਚ ਹੈ ਤੇ ਜਦੋਂ ਹੀ ਇਸ ਨੂੰ ਖੋਲ੍ਹਿਆ ਜਾਂਦਾ ਹੈ ਤਾਂ ਪ੍ਰਾਚੀਨ ਮੰਦਿਰ ਦਾ ਪ੍ਰਤੀਰੂਪ ਜਿਹੜਾ ਹੈ ਨਜ਼ਰ ਆਉਂਦਾ ਹੈ। ਸਭ ਤੋਂ ਪਹਿਲਾਂ ਦੋ ਦਰਵਾਜ਼ੇ ਨੇ, ਇਹਨਾਂ ਨੂੰ ਖੋਲ੍ਹਣ ਦੇ ਕਾਰਡ ਦੇ ਅੰਦਰ ਹੀ ਐਂਟਰੀ ਮਿਲਦੀ ਹੈ ਤੇ anant ambani ਤੇ radhika merchant ਦੀ ਜ਼ਿੰਦਗੀ ਦੀ ਇੱਕ ਨਵੀਂ ਸ਼ੁਰੂਆਤ ਦੇ ਸੰਕੇਤ ਤੌਰ ਤੇ ਦਿਖਾਇਆ ਗਿਆ। ਇਸ ਦੇ ਵਿੱਚ ਸੋਨੇ ਦੀਆਂ ਮੂਰਤੀਆਂ ਵੀ ਲੱਗੀਆਂ ਹੋਈਆਂ ਨੇ। ਹਾਲਾਂਕਿ ਜੇਕਰ ਆਮ ਲੋਕਾਂ ਦੀ ਗੱਲ ਕੀਤੀ ਜਾਵੇ ਤਾਂ ਜੇਕਰ ਕੋਈ ਥੋੜ੍ਹਾ ਬਹੁਤ ਅਮੀਰ ਹੁੰਦਾ ਹੈ ਤਾਂ ਉਹਨਾਂ ਦੇ ਵੱਲੋਂ ਜੋ ਆਪਣੇ ਘਰ ਦੇ ਵਿੱਚ ਧੀ ਦਾ ਵਿਆਹ ਜਾਂ ਪੁੱਤਰ ਦਾ ਵਿਆਹ ਹੋਵੇ ਤਾਂ ਉਹਨਾਂ ਨੂੰ ਵੱਧ ਤੋਂ ਵੱਧ ਡਰਾਈ ਫਰੂਟਸ ਦੇ ਡੱਬੇ ਦਿੱਤੇ ਜਾਂਦੇ ਨੇ, ਪਰ ਇਹ ਕਾਰਡ ਜਿਹੜਾ ਸਭ ਤੋਂ ਵੱਖਰਾ ਹੈ, ਜਿਸ ਦੇ ਵਿੱਚ ਸੋਨੇ ਅਤੇ ਚਾਂਦੀ ਦੀਆਂ ਧਾਤਾਂ ਦੀ ਵਰਤੋਂ ਕੀਤੀ ਗਈ ਹੈ। ਆਖਿਰਕਾਰ ਕਿੱਦਣ ਵਿਆਹ ਆ ਤੇ ਇਸ ਤੋਂ ਇਲਾਵਾ ਹੋਰ ਕਿਹੜੇ-ਕਿਹੜੇ ਫੰਕਸ਼ਨ ਨੇ, ਇਸ ਦੇ ਬਾਰੇ ਸਾਰੀ ਜਾਣਕਾਰੀ ਜਿਹੜੀ ਹੈ ਸਕੇ ਸੰਬੰਧੀਆਂ ਨੂੰ, ਰਿਸ਼ਤੇਦਾਰਾਂ ਨੂੰ ਜਿਹੜੀ ਹੈ ਦੇਣ ਦੇ ਲਈ ਇਸ ਦੇ ਵਿੱਚ ਲਿਖੀ ਗਈ ਹੈ। ਕਾਰਡ ਦੇ ਅੰਦਰ ਭਗਵਾਨ ਗਣੇਸ਼ ਜੀ, ਭਗਵਾਨ ਵਿਸ਼ਨੂੰ ਜੀ, ਲਕਸ਼ਮੀ ਜੀ, ਰਾਧਾ ਕ੍ਰਿਸ਼ਨ ਅਤੇ ਦੁਰਗਾ, ਇਹਨਾਂ ਤਮਾਮ ਦੇਵੀ ਦੇਵਤਿਆਂ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਨੇ ਤੇ ਨਾਲ ਹੀ ਇੱਕ ਸੰਬੋਧਿਤ ਪੱਤਰ ਵੀ ਹੈ ਜਿਸ ਦੇ ਜਿਹੜਾ ਕਿ ਹੱਥ ਦੇ ਨਾਲ ਲਿਖਿਆ ਹੋਇਆ ਹੈ, ਜਿਸ ਦੇ ਵਿੱਚ ਨੀਤਾ ਅੰਬਾਨੀ ਨੇ ਜਿਹੜੀ ਹੈ ਆਪਣੀਆਂ ਫੀਲਿੰਗਸ ਨੂੰ ਸ਼ੇਅਰ ਕੀਤਾ ਹੈ ਕਿ ਆਖਿਰਕਾਰ ਸਾਰੇ ਜਿਹੜੇ ਹੈ ਇਸ ਪ੍ਰੋਗਰਾਮ ਦੇ ਵਿੱਚ ਜ਼ਰੂਰ ਪਹੁੰਚਣ। ਤਾਂ ਤਸਵੀਰ ਤੁਹਾਨੂੰ ਉਸ ਲਗਜ਼ਰੀ ਕਾਰ ਦੀ ਦਿਖਾ ਰਹੇ ਹਾਂ ਜਿਹੜਾ ਕਿ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਤੇ ਇਸ ਤਰ੍ਹਾਂ ਦਾ ਕਾਰਡ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਵੀ ਨਹੀਂ ਵੇਖਿਆ ਹੋਵੇਗਾ।